Advocate Prabhjot Singh, Punjab Haryana High Court ਤੋਂ। ਕਾਫੀ ਲੋਕਾਂ ਦੇ ਮੈਨੂੰ ਮੈਸੇਜਸ ਸੀ ਜਿਹੜੇ ਕਹਿੰਦੇ ਵੀ ਸਾਡੀ ਜਿਹੜਾ ਪ੍ਰਾਪਰਟੀ ਦਾ ਕਿਸੇ ਨੇ ਕਬਜ਼ਾ ਕੀਤਾ ਹੋਇਆ ਤੇ ਅਸੀਂ ਕਬਜ਼ਾ ਵੀ ਲੈਣਾ ਚਾਹੁੰਦੇ ਹਾਂ ਤੇ ਸਾਡੇ ਕੋਲ ਹੋਰ ਕੀ ਰੈਮਡੀਜ਼ ਨੇ। ਤਾਂ ਜਿਹੜੇ ਵਿਅਕਤੀ ਦਾ ਪ੍ਰਾਪਰਟੀ ਦਾ ਕੋਈ ਕਬਜ਼ਾ ਕਿਸੇ ਨੇ ਨਜਾਇਜ਼ ਕਬਜ਼ਾ ਲਿਆ ਹੁੰਦਾ ਹੈ, ਤਾਂ ਉਹ ਉਸ ਪ੍ਰਾਪਰਟੀ ਤੋਂ ਫਾਇਦਾ ਵੀ ਲੈ ਰਿਹਾ ਹੈ, ਮੰਨ ਲਓ ਖੇਤੀ ਕਰਕੇ ਉੱਥੋਂ ਚੰਗਾ ਪ੍ਰੋਫਿਟ ਕਮਾ ਰਿਹਾ ਹੈ, ਤਾਂ ਉਹ ਪ੍ਰੋਫਿਟ ਦਾ ਤੁਸੀਂ ਰੈਂਟ ਵੀ ਲੈ ਸਕਦੇ ਹੋ ਜਿਹੜਾ ਵੀ ਉਹ ਪ੍ਰੋਫਿਟ ਕਮਾ ਰਿਹਾ ਹੈ, ਤੇ ਤੁਸੀਂ ਉਹਦੇ ਖਿਲਾਫ ਇੱਕ ਕ੍ਰਿਮੀਨਲ ਐਕਸ਼ਨ ਵੀ ਕਰ ਸਕਦੇ ਹੋ। ਜਿਹੜੇ ਨਿਊ ਲਾਜ਼ ਦੇ ਵਿੱਚ ਨੇ, ਉਹਦੇ ਵਿੱਚ ਤੁਸੀਂ ਜਿਹੜੀ ਇੱਕ ਕੰਪਲੇਂਟ ਵੀ ਉਹਦੇ ਖਿਲਾਫ ਦਾਇਰ ਕਰਕੇ ਉਹ 'ਤੇ ਪਰਚਾ ਵੀ ਕਰਵਾ ਸਕਦੇ ਹੋ। ਤਾਂ ਬੇਸਿਕਲੀ ਆਪਣੇ ਇਹ ਸਿਵਲ ਪ੍ਰੋਸੀਜਰ ਦੀ ਗੱਲ ਹੁਣ ਆਪਾਂ ਸਮਝਾਂਗੇ, ਕ੍ਰਿਮੀਨਲ ਦੀ ਕਿਸੇ ਦਿਨ ਮੈਂ ਅਲੱਗ ਤੋਂ ਵੀਡੀਓ ਬਣਾ ਦੂੰਗਾ ਵੀ ਉੱਤੇ ਪਰਚਾ ਕਿਵੇਂ ਜਾਂ ਕਿਸ ਕਿਸ ਵੇ ਦੇ ਨਾਲ ਹੋ ਸਕਦਾ ਹੈ। ਤਾਂ ਮੇਨਲੀ ਗੱਲ ਇਹੀ ਹੈ ਵੀ ਸਾਡੀ ਜਦੋਂ ਜ਼ਮੀਨ ਤੇ ਕੋਈ ਕਬਜ਼ਾ ਕਰ ਲੈਂਦਾ ਹੈ, ਤਾਂ ਕਬਜ਼ੇ ਤੋਂ ਬਾਅਦ ਉੱਥੋਂ ਹੀ ਉਹ ਪ੍ਰੋਫਿਟ ਜਨਰੇਟ ਕਰਨਾ ਸ਼ੁਰੂ ਕਰ ਦਿੰਦਾ ਹੈ, ਚਾਹੇ ਉਹ ਖੇਤੀ ਕਰ ਰਿਹਾ ਹੋਵੇ, ਚਾਹੇ ਉਹ ਸਾਡਾ ਕੋਈ ਘਰ ਜਾਂ ਕਬਜ਼ੇ ਦੇ ਵਿੱਚ ਕਰਕੇ ਉੱਥੇ ਉਹ ਕਬਜ਼ੇ ਤੇ ਘਰ ਕਰਕੇ ਉਹ ਰਹਿ ਰਿਹਾ ਹੈ, ਤਦ ਵੀ ਆਪਾਂ ਮੈਂਸੇ ਪ੍ਰੋਫਿਟ ਦਾ ਇੱਕ ਸੂਟ ਫਾਈਲ ਕਰ ਸਕਦੇ ਹਾਂ, ਜਿਸ ਦੇ ਵਿੱਚ ਆਪਾਂ ਟਾਈਟਲ ਦੇ ਨਾਲ ਜਿਹੜੀ ਵੀ ਪ੍ਰਾਪਰਟੀ ਉਹ ਸਾਡਾ ਕਬਜ਼ਾ ਕਰੀ ਫਿਰਦਾ ਹੈ, ਉਹ ਪ੍ਰਾਪਰਟੀ ਦੇ ਕਬਜ਼ੇ ਦੇ ਨਾਲ ਨਾਲ ਅਸੀਂ ਇਹ ਮੈਂਸ਼ਨ ਕਰ ਸਕਦੇ ਹਾਂ, ਅਸੀਂ ਇਹ ਸ਼ੋਅ ਕਰ ਸਕਦੇ ਹਾਂ ਵੀ ਜਿਹੜੇ ਸਾਡਾ ਇਹਦਾ ਟਾਈਟਲ ਹੈ ਪ੍ਰਾਪਰਟੀ ਦਾ, ਵੀ ਇਸ ਅਸੀਂ ਇਸ ਪ੍ਰਾਪਰਟੀ ਦੇ ਮਾਲਕ ਹਾਂ ਤੇ ਸਾਨੂੰ ਇਸ ਪ੍ਰਾਪਰਟੀ ਜਿਹੜਾ ਪ੍ਰਾਪਰਟੀ ਹੈ ਉਹਦਾ ਕਬਜ਼ਾ ਦਵਾਇਆ ਜਾਵੇ, ਚਾਹੇ ਉਹ ਘਰ ਹੈ ਚਾਹੇ ਉਹ ਜ਼ਮੀਨ ਹੈ। ਤੇ ਨਾਲ ਨਾਲ ਉਹਦੇ ਵਿੱਚ ਆਪਾਂ ਜਿਹੜਾ ਰੈਂਟ ਬਣਦਾ ਹੈ ਜਾਂ ਰੈਵਨਿਊ ਜਨਰੇਟ ਕਰਕੇ ਉਹ ਜੋ ਵੀ ਉੱਥੋਂ ਉਸ ਪ੍ਰਾਪਰਟੀ ਤੋਂ ਸਾਡੇ ਤੋਂ ਫਾਇਦਾ ਕਮਾ ਰਿਹਾ, ਲਾਭ ਕਮਾ ਰਿਹਾ, ਤਾਂ ਉਸ ਪ੍ਰਾਪਰਟੀ ਦੇ ਜੋ ਵੀ ਲਾਭ ਕਮਾਇਆ ਗਿਆ ਹੈ, ਉਹ ਕੋਰਟ ਦੇ ਵੱਲੋਂ ਆਪਾਂ ਡਿਕਰੀ ਪਾਸ ਕਰਵਾ ਸਕਦੇ ਹਾਂ। ਤਾਂ ਕੋਰਟ ਵਿਦ ਵਿਆਜ ਤਾਂ ਤੁਹਾਡਾ ਜਿਹੜਾ ਬਣਦਾ ਰੈਵਨਿਊ ਹੈ ਜਾਂ ਰੈ- ਇੱਕ ਕਿਸਮ ਦਾ ਜਿਹੜਾ ਰੈਂਟ ਬਣਦਾ ਹੈ, ਉਹ ਉੱਥੋਂ ਜਿਹੜਾ ਪ੍ਰਾਪਰਟੀ ਤੋਂ ਤੁਹਾਡਾ ਦਵਾ ਸਕਦੀ ਹੈ। ਤਾਂ ਜਦੋਂ ਕੋਈ ਵੀ ਤੁਹਾਡੇ ਪ੍ਰਾਪਰਟੀ ਤੇ ਕੋਈ ਨਜਾਇਜ਼ ਕਬਜ਼ਾ ਕਰੇ, ਤਾਂ ਉਸ ਦੇ ਖਿਲਾਫ ਤੁਸੀਂ suit for title with possession and ਤੁਸੀਂ ਮੈਂਸੇ ਪ੍ਰੋਫਿਟ ਦਾ ਜਿਹੜਾ ਸੂਟ ਫਾਈਲ ਕਰਕੇ ਉਸ ਤੋਂ ਕੋਰਟ ਤੋਂ ਮੰਗ ਕਰ ਸਕਦੇ ਹੋ ਕਿ ਇਹ ਜਿਹੜੀ ਪ੍ਰਾਪਰਟੀ ਹੈ ਖਾਲੀ ਕਰਾਈ ਜਾਵੇ ਤੇ ਸਾਨੂੰ ਇਹਦਾ ਜਿਹੜਾ ਇਹਨਾਂ ਨੇ ਦੋ ਸਾਲ ਜਾਂ ਚਾਰ ਸਾਲ ਜਿੰਨੇ ਵੀ ਉਹਨੇ ਬੰਦੇ ਨੇ ਪ੍ਰਾਪਰਟੀ ਤੇ ਕਬਜ਼ਾ ਰੱਖਿਆ ਹੈ, ਉਸ ਪ੍ਰਾਪਰਟੀ ਦਾ ਕਬਜ਼ਾ ਕੀਤਾ ਹੋਇਆ ਜਿਹੜਾ ਬਣਦਾ ਰੈਂਟ ਹੈ ਉਹ ਵੀ ਸਾਨੂੰ ਦਵਾਇਆ ਜਾਵੇ। ਸੋ ਸਤਿ ਸ਼੍ਰੀ ਅਕਾਲ, ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਜਿਹੜਾ ਨਜਾਇਜ਼ ਕਬਜ਼ਾ ਹੋਇਆ ਹੋਇਆ ਹੈ ਪ੍ਰਾਪਰਟੀ ਤੇ, ਉਹ ਆਪਣੇ ਪ੍ਰਾਪਰਟੀ ਦਾ ਜਿਹੜਾ ਜਿਹੜਾ ਕਬਜ਼ਾ ਵਾਪਸ ਲੈ ਸਕਣ ਤੇ ਆਪਣੇ ਜਿਹੜਾ ਅਹ ਜਿਹੜਾ ਬਣਦਾ ਰੈਂਟ ਹੈ, ਰੈਵਨਿਊ ਹੈ, ਉਹ ਲੈ ਸਕਣ। ਸਤਿ ਸ਼੍ਰੀ ਅਕਾਲ, ਧੰਨਵਾਦ।